YouTube channel ਦੇ ਪਿਆਰੇ ਦਰਸ਼ਕੋ, ਪੂਰਨ ਅਦਬ ਸਤਿਕਾਰ ਸਹਿਤ ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਦੁਨੀਆ ਭਰ ਵਿੱਚ ਬਾਲਮੀਕ ਭਾਈਚਾਰੇ ਵੱਲੋਂ, ਵਾਲਮੀਕ ਭਾਈਚਾਰੇ ਵੱਲੋਂ ਭਗਵਾਨ ਰਿਸ਼ੀ ਬਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਧੂਮ-ਧਾਮ ਨਾਲ, ਜਾਹੋ ਜਲਾਲ ਨਾਲ ਦੁਨੀਆ ਭਰ ਵਿੱਚ ਮਨਾਇਆ ਜਾ ਰਿਹਾ ਹੈ। ਜਦੋਂ ਖਿਆਲ ਚੱਲ ਰਿਹਾ ਸੀ ਕਿ ਖਿਆਲ YouTube channel ਚਲਾਉਣਾ ਹੈ, ਤਾਂ ਉਹਦੇ ਉੱਤੇ ਕੀ ਖਿਆਲ ਦਿੱਤਾ ਜਾਵੇ, ਤਾਂ ਇੱਕ ਖਿਆਲਾਂ ਦਾ ਵੇਗ ਵਹਾਅ ਸਵੇਰ ਦਾ ਮਨ ਵਿੱਚ ਚੱਲ ਰਿਹਾ ਸੀ। ਬਹੁਤ ਸਾਰੇ ਇਸ ਤਰ੍ਹਾਂ ਦੇ ਮਨ ਵਿੱਚ ਖਿਆਲ ਆ ਰਹੇ ਸਨ ਕਿ ਮਨ ਬਹੁਤ ਜ਼ਿਆਦਾ ਅਚਰਜ ਹੋ ਰਿਹਾ ਸੀ। ਤੇ ਖਿਆਲ ਆਇਆ ਮਨ ਵਿੱਚ ਕਿ ਇਹ ਧਰਤੀ, ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਲਾਕੇ ਦੀ ਜਿਹੜੀ ਸਾਰੀ ਧਰਤੀ ਹੈ, ਇਹ ਕਿੱਡੀ ਮਹਾਨ ਧਰਤੀ ਹੈ। ਇਹ ਵੀ ਖਿਆਲ ਆਇਆ ਕਿ ਦੁਨੀਆ ਵਿੱਚ ਕਈ ਵਾਰੀ ਇੰਨਾ ਜ਼ਿਆਦਾ ਮਾਣ, ਸਤਿਕਾਰ, ਰੁਤਬਾ ਤੇ ਇੱਦਾਂ ਦੀ ਭਗਵਾਨ ਦੇ ਨਾਲ ਰਹਿਣ ਦਾ ਯਤਨ, ਰਾਜਿਆਂ ਦੇ ਘਰ ਜਨਮ ਲੈ ਕੇ ਵੀ, ਸੁਖੀ ਹੋ ਕੇ ਵੀ ਕਈ ਵਾਰੀ ਮਨੁੱਖ ਸੁਖੀ ਨਹੀਂ ਹੁੰਦਾ। ਤਾਂ ਮੇਰਾ ਖਿਆਲ ਮਾਤਾ ਸੀਤਾ ਜੀ ਵੱਲ ਗਿਆ, ਜੋ ਰਾਜੇ ਜਨਕ ਦੀ ਸੁਪੁੱਤਰੀ ਸਨ। ਉਹਨਾਂ ਬਾਰੇ ਇੱਕ ਆਮ ਜਾਣਕਾਰੀ ਹੈ ਕਿ ਜਦੋਂ ਰਾਜਾ ਜਨਕ ਜੀ ਆਪਣੇ ਰਾਜ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਹਲ ਚਲਾ ਰਹੇ ਸਨ, ਤਾਂ ਉਹਨਾਂ ਨੂੰ ਉਹਨਾਂ ਦੇ ਹਲ ਦੇ ਫਾਲੇ ਦੇ ਨਾਲ ਇੱਕ ਘੜੇ ਦੀ ਠੋਕਰ ਵੱਜੀ ਤੇ ਜਦੋਂ ਉਹਨਾਂ ਨੇ ਜ਼ਮੀਨ ਵਿੱਚੋਂ ਘੜਾ ਪੁੱਟਿਆ ਤੇ ਉਹਨਾਂ ਨੂੰ ਇੱਕ ਉਸ ਘੜੇ ਦੇ ਵਿੱਚੋਂ, ਉਸ ਧਰਤੀ ਵਿੱਚ ਦੱਬੇ ਹੋਏ ਘੜੇ ਦੇ ਵਿੱਚੋਂ ਇੱਕ ਲੜਕੀ ਦਾ ਸਰੂਪ ਮਿਲਿਆ, ਜਿਸ ਨੂੰ ਉਹਨਾਂ ਨੇ ਚੁੱਕਿਆ, ਸਾਫ਼ ਕੀਤਾ, ਗਲ ਨਾਲ ਲਾਇਆ ਰਾਜੇ ਨੇ ਤੇ ਉਹਨੂੰ ਆਪਣੀਆਂ ਧੀਆਂ ਦੇ ਵਾਂਗ ਪਾਲਿਆ।
ਇਹ ਵੀ ਇੱਕ ਗੱਲ ਪ੍ਰਚਲਿਤ ਹੈ ਕਿ ਰਾਜੇ ਜਨਕ ਦੇ ਕੋਲ ਬਹੁਤ ਵੱਡਾ ਧਨੁਸ਼ ਸੀਗਾ। ਜਦੋਂ ਮਾਤਾ ਸੀਤਾ ਜੀ ਆਪਣੇ ਪਿਤਾ ਦੇ ਘਰ ਥੋੜ੍ਹੇ ਵੱਡੇ ਹੋਏ, ਤਾਂ ਇੱਕ ਦਿਨ ਉਹਨਾਂ ਨੇ ਘਰ ਦੀ ਸਫਾਈ ਕਰਦਿਆਂ ਆਪਣੇ ਪਿਤਾ ਜੀ ਦਾ ਧਨੁਸ਼ ਚੁੱਕ ਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਰੱਖ ਦਿੱਤਾ। ਤੇ ਕਹਿੰਦੇ ਹਨ, ਜਦ ਰਾਜਾ ਜਨਕ ਜੀ ਘਰ ਆਏ ਤਾਂ ਉਹਨਾਂ ਨੇ ਆਪਣੀ ਸੁਪਤਨੀ ਨੂੰ ਪੁੱਛਿਆ ਕਿ ਮੇਰੇ ਧਨੁਸ਼ ਨੂੰ ਇੱਥੋਂ ਚੁੱਕ ਕੇ ਦੂਸਰੇ ਪਾਸੇ ਕਿਸ ਨੇ ਰੱਖਿਆ ਹੈ? ਤਾਂ ਉਹਨਾਂ ਨੇ ਸੀਤਾ ਜੀ ਦਾ ਨਾਮ ਲਿਆ ਤੇ ਉਹ ਇੰਨੇ ਖੁਸ਼ ਹੋਏ, ਇੰਨੇ ਪ੍ਰਸੰਨ ਹੋਏ ਕਿ ਮੇਰੀ ਧੀ ਇੰਨੀ ਬਲਵਾਨ ਹੈ, ਜਿਹੜਾ ਧਨੁਸ਼, ਪੰਜਾਬੀ ਦੇ ਵਿੱਚ ਧੁਣਖ ਕਹਿ ਦਿੰਦੇ ਨੇ, ਕਿਸੇ ਆਮ ਸਿਪਾਹੀ ਦੇ ਕੋਲੋਂ ਚੁੱਕਿਆ ਨਹੀਂ ਜਾਂਦਾ, ਜਿਸ ਨੂੰ ਕੋਈ ਵਿਰਲਾ ਮਨੁੱਖ ਹੀ ਚੁੱਕ ਕੇ ਇਹਦੇ ਉੱਤੇ, ਇਹਦੇ ਚਿੱਲੇ ਤੇ, ਇਹਦੀ ਤੰਦ ਤੇ ਤੀਰ ਚਾੜ੍ਹ ਕੇ ਚਲਾ ਸਕਦਾ ਹੈ, ਉਸ ਨੂੰ ਮੇਰੀ ਛੋਟੀ ਜਿਹੀ ਧੀ ਨੇ ਚੁੱਕ ਲਿਆ। ਤਾਂ ਉਹਨਾਂ ਨੇ ਇਹ ਸੰਕਲਪ ਲਿਆ ਕਿ ਮੈਂ ਉਸ ਲੜਕੇ ਦੇ ਨਾਲ ਹੀ ਆਪਣੀ ਧੀ ਦਾ ਰਿਸ਼ਤਾ ਕਰਨਾ ਹੈ, ਜਿਹੜਾ ਲੜਕਾ ਇਸ ਧਨੁਸ਼ ਨੂੰ ਚੁੱਕੇ ਤੇ ਇਹਦੇ ਚਿੱਲੇ ਤੇ ਚਾੜ੍ਹ ਕੇ, ਇਹਦੀ ਤੰਦ ਤੇ ਚਾੜ੍ਹ ਕੇ ਤੀਰ ਚਲਾ ਕੇ ਦੱਸੇ। ਜਦੋਂ ਦੋਹੀ ਫਿਰੀ ਜਹਾਨ ਦੇ ਵਿੱਚ, ਇਹ ਸਾਰੀ ਦੁਨੀਆ ਦੇ ਵਿੱਚ ਸੱਦੇ ਪੱਤਰ ਗਏ, ਜਿੱਥੋਂ ਤੱਕ ਵੀ ਉਸ ਵੇਲੇ ਜਾ ਸਕਦੇ ਸਨ, ਤਾਂ ਪਤਾ ਲੱਗਿਆ ਕਿ ਉਹ ਸੱਦਾ ਪੱਤਰ ਘੁੰਮਦਾ ਘੁਮਾਉਂਦਾ ਰਾਜੇ ਦਸ਼ਰਥ ਦੇ ਘਰ ਪਹੁੰਚਿਆ। ਜਦੋਂ ਉਹਨਾਂ ਦੇ ਸੁਪੁੱਤਰ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਉਹ ਸੱਦਾ ਪੱਤਰ ਦੇਖਿਆ, ਤਾਂ ਉਹ ਸੀਤਾ ਮਾਤਾ ਜੀ ਨੂੰ ਵਰਨ ਵਾਸਤੇ, ਵਿਆਹੁਣ ਵਾਸਤੇ ਉਹ ਰਾਜੇ ਜਨਕ ਦੀ ਨਗਰੀ ਪਹੁੰਚੇ ਤੇ ਉਹਨਾਂ ਨੇ ਉਹ ਧੁਨਖ ਫੜ ਕੇ ਚਲਾਇਆ ਤੇ ਸੀਤਾ ਮਾਤਾ ਜੀ ਨੂੰ ਵਿਆਹ ਕੇ ਲਿਆਂਦਾ।
ਤੁਸੀਂ ਸੀਤਾ ਮਾਤਾ ਜੀ ਦੇ ਕਰਮ ਦੇਖੋ ਕਿ ਕਿਸ ਤਰ੍ਹਾਂ ਦੇ ਪਰਿਵਾਰ ਵਿੱਚ ਉਹਨਾਂ ਨੇ ਜਨਮ ਲਿਆ, ਕਿ ਉਹ ਪਰਿਵਾਰ ਨੇ ਉਹਨਾਂ ਨੂੰ ਘਰ ਨਹੀਂ ਰੱਖਿਆ, ਘਰੋਂ ਕੱਢ ਦਿੱਤਾ, ਮਾਰਿਆ ਨਾ, ਧਰਤੀ ਵਿੱਚ ਦੱਬ ਦਿੱਤਾ। ਧਰਤੀ ਵਿੱਚੋਂ ਇੱਕ ਰਾਜੇ ਨੂੰ ਉਹ ਪ੍ਰਾਪਤ ਹੋਈ ਤੇ ਰਾਜੇ ਦੇ ਘਰ ਉਹ ਨੂੰਹ ਬਣ ਕੇ ਗਈ। ਤੇ ਉਸ ਵੇਲੇ ਜਿਹੜਾ ਉਸ ਯੁੱਗ ਦਾ ਮਾਲਕ ਮੰਨਿਆ ਗਿਆ ਭਾਰਤੀ ਸੰਸਕ੍ਰਿਤੀ ਦੇ ਵਿੱਚ, ਭਗਵਾਨ ਸ਼੍ਰੀ ਰਾਮਚੰਦਰ ਜੀ, ਉਹਨਾਂ ਦੇ ਨਾਲ ਉਹ ਵਿਆਹੀ ਗਈ। ਇੰਨੇ ਸਾਲ ਬੀਤਣ ਤੋਂ ਬਾਅਦ ਵੀ ਜਿਹੜੀ ਲੋਕ ਭਗਵਾਨ ਰਾਮਚੰਦਰ ਦੀ ਪੂਜਾ ਕਰਕੇ ਤਰ ਰਹੇ ਨੇ, ਸ਼ਾਂਤੀ ਪ੍ਰਾਪਤ ਕਰ ਰਹੇ ਨੇ, ਪਰ ਉਸ ਪਰਮੇਸ਼ਰ ਦੀ ਖੇਡ ਕਿ ਸੀਤਾ ਮਾਤਾ ਜੀ ਨੂੰ ਬੇਅੰਤ ਸੁੱਖ ਹੋਣ ਦੇ ਬਾਵਜੂਦ ਵੀ ਸੁੱਖ ਨਹੀਂ ਪ੍ਰਾਪਤ ਹੋਇਆ। ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਹੜਾ ਰਮਾਇਣ ਦੀ ਕਹਾਣੀ ਹੈ, ਜਿਹੜਾ ਰਮਾਇਣ ਦੀ ਵਿਚਾਰ ਹੈ, ਜਿਹੜਾ ਰਮਾਇਣ ਦਾ ਇਤਿਹਾਸ ਹੈ, ਮਿਥਿਹਾਸ ਹੈ, ਉਹਦੇ ਵਿੱਚ ਜਿਹੜੀ ਸਾਰੇ ਪਾਤਰ ਨੇ, ਉਹਦੇ ਸਾਰੇ ਜਿਵੇਂ ਮੁੱਖ ਭੂਮਿਕਾਕਾਰ ਨੇ, ਉਹਨਾਂ ਦਾ ਜੀਵਨ ਹੈ ਕਿ ਜਿਵੇਂ ਰਾਵਣ ਜੀ ਉਹਨਾਂ ਨੂੰ ਚੁੱਕ ਕੇ ਲੈ ਗਏ, ਜਿਵੇਂ ਉਹਨਾਂ ਦਾ ਭਗਵਾਨ ਰਾਮਚੰਦਰ ਜੀ ਨੇ ਅੰਤ ਕੀਤਾ। ਇਹਦੇ ਮੈਂ ਕਿਸੇ ਵੀ ਗੱਲ ਦੇ ਵਿਸਥਾਰ ਵਿੱਚ ਨਹੀਂ ਜਾਣਾ। ਫਿਰ ਜਦ ਮਾਤਾ ਸੀਤਾ ਜੀ ਸ੍ਰੀ ਲੰਕਾ ਤੋਂ ਵਾਪਸ ਆਏ, ਅਯੁੱਧਿਆ ਰਹਿਣ ਲੱਗ ਪਏ। ਫਿਰ ਇੱਕ ਸਮਾਂ ਇਦਾਂ ਦਾ ਆਇਆ ਕਿ ਜਦੋਂ ਉਹ ਗਰਭਵਤੀ ਸਨ ਤੇ ਉਹਨਾਂ ਨੂੰ ਆਪਣਾ ਘਰ ਛੱਡਣਾ ਪਿਆ। ਤੇ ਤੁਸੀਂ ਹੈਰਾਨ ਹੋਵੋਗੇ ਸਾਰੇ ਜਾਣੇ ਇਸ ਖਿਆਲ ਨੂੰ ਸੁਣ ਕੇ ਕਿ ਜਦੋਂ ਮਾਤਾ ਸੀਤਾ ਜੀ, ਜਿਹਦਾ ਪਤੀ ਭਗਵਾਨ ਦੇ ਦਰਜੇ ਦਾ ਰੂਪ ਰੱਖਦਾ ਹੈ, ਭਗਵਾਨ ਦੇ ਰੂਪ ਦਾ ਦਰਜਾ ਰੱਖਦਾ ਹੈ, ਜਿਹਦਾ ਸਹੁਰਾ ਪਰਿਵਾਰ ਇੱਕ ਬਹੁਤ ਵੱਡਾ ਮਹਾਰਾਜਿਆਂ ਦਾ ਪਰਿਵਾਰ ਹੈ, ਬਹੁਤ ਅਮੀਰ ਨੇ ਹਰ ਪੱਖੋਂ, ਬਹੁਤ ਗੁਣਾਂ ਵਾਲੇ ਅੱਗੇ ਪਰਿਵਾਰ ਨੇ, ਵੱਡੇ ਨਾਮਾਂ ਵਾਲੇ ਪਰਿਵਾਰ ਨੇ, ਉਸ ਵੇਲੇ ਮਾਤਾ ਸੀਤਾ ਜੀ ਨੂੰ ਜੇ ਕਿਸੇ ਨੇ ਝੱਲਿਆ, ਪਿਆਰੇ ਦਰਸ਼ਕੋ, ਉਹ ਪੰਜਾਬ ਦੀ ਧਰਤੀ ਨੇ। ਮਾਤਾ ਜੀ ਅਯੁੱਧਿਆ ਛੱਡ ਕੇ ਪੰਜਾਬ ਆ ਗਏ।
ਇਸ ਪੰਜਾਬ ਦੀ ਧਰਤੀ ਨੂੰ, ਇਸ ਅੰਮ੍ਰਿਤਸਰ ਦੀ ਧਰਤੀ ਨੂੰ ਕਿਵੇਂ ਦੀ ਉਸ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਇੱਥੇ ਕੀ ਹੈ, ਇੱਥੋਂ ਦਾ ਪੌਣ ਪਾਣੀ, ਇੱਥੋਂ ਦੀ ਮਿੱਟੀ ਦੇ ਤੱਤ, ਇਹ ਕਿਸ ਤਰ੍ਹਾਂ ਦੀ ਚੀਜ਼ ਹੈ ਕਿ ਜਦੋਂ ਇੱਕ ਨਾਰੀ ਗਰਭਵਤੀ ਹੋਈ ਇੱਕ ਰਿਸ਼ੀ ਨੂੰ ਮਿਲਦੀ ਹੈ, ਪੰਜਾਬੀ ਰਿਸ਼ੀ ਨੂੰ ਮਿਲਦੀ ਹੈ, ਉਸ ਮਹਾਨ ਪੰਜਾਬੀ ਰਿਸ਼ੀ ਨੂੰ ਮਿਲਦੀ ਹੈ, ਤਾਂ ਉਹ ਰਿਸ਼ੀ ਉਸ ਨੂੰ ਆਪਣੀ ਕੁਟੀਆ ਦੇ ਵਿੱਚ ਠਹਿਰਾਉਂਦਾ ਹੈ, ਉਹਦੀ ਦੇਖਭਾਲ ਕਰਦਾ ਹੈ, ਉਹਦੇ ਪਿਤਾ ਦੇ ਨਿਆਈਂ ਉਹਦੀ ਪਾਲਣਾ, ਉਹਦੀ ਦੇਖਭਾਲ ਕਰਦਾ ਹੈ। ਇਹ ਮੇਰਾ ਖਿਆਲ ਹੈ। ਜੇ ਕਿਸੇ ਨੂੰ ਗਲਤ ਲੱਗੇ, ਮੈਂ ਮਾਫੀ ਮੰਗਦਾ ਹਾਂ। ਤਾਂ ਉਸ ਪਿਤਾ ਦੀ ਨਿਆਈਂ ਜਦ ਭਗਵਾਨ ਬਾਲਮੀਕ ਜੀ ਨੇ ਸੀਤਾ ਮਾਤਾ ਦੀ ਦੇਖਭਾਲ ਕੀਤੀ ਤੇ ਉਹ ਸਾਨੂੰ ਕੀ ਸੰਦੇਸ਼ ਦਿੰਦੀ ਹੈ, ਸਾਡੇ ਲਈ ਕੀ ਪ੍ਰੇਰਣਾ ਕਰਦੀ ਹੈ? ਤਾਂ ਅੰਮ੍ਰਿਤਸਰ ਦੀ ਧਰਤੀ ਦੇ ਨੇੜੇ ਹੀ ਇੱਕ ਪਿੰਡ ਹੈ ਸਤਲਾਣੀ, ਉਸ ਨੂੰ ਅੱਜ ਕੱਲ੍ਹ ਸਤਲਾਣੀ ਸਾਹਿਬ ਕਰਕੇ ਵੀ ਜਾਣਿਆ ਜਾਂਦਾ ਹੈ। ਉੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਛੇਵੇਂ ਗੁਰੂ ਮਹਾਰਾਜ ਜੀ ਦੀ ਯਾਦ ਵਿੱਚ ਗੁਰਦੁਆਰਾ ਵੀ ਬਣਿਆ ਹੋਇਆ ਹੈ। ਉਸ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਾਲਜ ਵੀ ਚਲਾਇਆ ਜਾ ਰਿਹਾ ਹੈ। ਤਾਂ ਉਸ ਇਲਾਕੇ ਦੀ ਪਰੰਪਰਾ, ਉਸ ਪਿੰਡ ਦੀ ਪਰੰਪਰਾ ਇਹ ਦੱਸਦੀ ਹੈ ਕਿ ਜਦੋਂ ਮਾਤਾ ਸੀਤਾ ਜੀ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਲਵ ਨੇ ਅਤੇ ਕੁਸ਼ ਨੇ, ਤੇ ਭਗਵਾਨ ਜੀ ਨੇ ਉਹਨਾਂ ਨੂੰ ਇੱਕ ਵੱਖਰਾ ਸਥਾਨ ਬਣਾ ਕੇ ਦਿੱਤਾ ਤੇ ਉਹ ਮਾਤਾ ਜੀ, ਮਾਤਾ ਸੀਤਾ ਜੀ ਆਪਣੇ ਬੱਚਿਆਂ ਨੂੰ ਲੈ ਕੇ ਜਿਸ ਸਥਾਨ ਤੇ ਰਹੇ, ਉਹ ਪਿੰਡ ਸਤਲਾਣੀ ਹੈ। ਉਹਨੂੰ ਕਦੀ ਸੀਤਾ ਦਾ ਲਾਣਾ ਕਹਿ ਕੇ ਕਿ ਸੀਤਾ ਦਾ ਲਾਣਾ, ਸੀਤਾ ਦਾ ਪਰਿਵਾਰ ਜਿੱਥੇ ਰਹਿੰਦਾ ਸੀ, ਉਹਨੂੰ ਸਤਲਾਣੀ ਕਿਹਾ ਗਿਆ। ਜਿਹੜਾ ਅਸੀਂ ਰਾਜੇ ਪੋਰਸ ਦੀ ਜਾਂ ਹੋਰਨਾਂ ਯੋਧਿਆਂ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੀ ਧਰਤੀ ਤੇ ਜਦੋਂ ਕੋਈ ਚੜ੍ਹਾਈ ਕਰਕੇ ਆਇਆ ਤੇ ਪੰਜਾਬੀਆਂ ਨੇ ਉਹਨਾਂ ਨੂੰ ਤਗੜੇ ਹੋ ਕੇ ਰੋਕਿਆ।
ਜਾਨ ਦੇ ਦਿੱਤੀ, ਅਣਖ ਨਾ ਗਵਾਈ। ਤਾਂ ਸਾਡੇ ਮਾਤਾ ਜੀ ਸੁਰਗਵਾਸ ਹੋ ਚੁੱਕੇ ਨੇ, ਜਦ ਅਸੀਂ ਛੋਟੇ ਹੁੰਦੇ ਸੀ ਤਾਂ ਉਹਨਾਂ ਨੇ ਇਸ ਗੱਲ ਨੂੰ ਵੀ ਕਈ ਵਾਰੀ ਸੁਣਾਇਆ, ਉਹ ਕਿਸ ਤਰ੍ਹਾਂ ਦੇ ਰੂਪ ਵਿੱਚ ਵੀ ਸੁਣਾਇਆ, ਪਰ ਜਦੋਂ ਮੈਂ ਉਸ ਗੱਲ ਨੂੰ ਅੱਜ ਜਾਣਨ ਦਾ ਯਤਨ ਕਰਦਾ ਹਾਂ ਤਾਂ ਮੇਰੇ ਮਨ ਵਿੱਚ ਖਿਆਲ ਆਉਂਦਾ ਹੈ ਤੇ ਉਹਨਾਂ ਨੇ ਦੱਸਣਾ ਕਿ ਇੱਕ ਵਾਰੀ ਭਗਵਾਨ ਰਾਮਚੰਦਰ ਜੀ ਜਦ ਅਯੁੱਧਿਆ ਰਹਿੰਦੇ ਸਨ, ਮਾਤਾ ਜੀ ਪੰਜਾਬ ਦੀ ਧਰਤੀ ਤੇ ਰਹਿੰਦੇ ਸਨ ਤੇ ਉਹਨਾਂ ਦੇ ਦੋਨੇ ਬੱਚੇ ਵੱਡੇ ਹੋ ਚੁੱਕੇ ਸਨ, 12-12, 14-14 ਸਾਲ ਦੇ। ਤਾਂ ਉਸ ਸਮੇਂ ਇਤਿਹਾਸਕ ਤੌਰ ਤੇ ਕਿੰਨੀ ਗੱਲ ਠੀਕ ਹੈ, ਪਰ ਇਹਦੇ ਵਿੱਚ ਇੱਕ ਨੁਕਤਾ ਸਮਝਣ ਵਾਲਾ ਹੈ। ਉਹ ਇਹ ਹੈ ਕਿ ਭਗਵਾਨ ਰਾਮਚੰਦਰ ਜੀ ਨੇ ਆਪਣਾ ਇੱਕ ਘੋੜਾ ਜਿਹੜਾ ਸੀਗਾ ਉਸ ਨੂੰ ਛੱਡ ਦਿੱਤਾ। ਪੁਰਾਣੇ ਸਮਿਆਂ ਦੇ ਵਿੱਚ ਇੱਕ ਧਾਰਨਾ ਪ੍ਰਚਲਿਤ ਸੀ ਕਿ ਜਿਹੜੇ ਵੱਡੇ ਰਾਜੇ ਮਹਾਰਾਜੇ ਹੋਇਆ ਕਰਦੇ ਸਨ, ਉਹ ਆਪਣੇ ਘੋੜਿਆਂ ਤੇ ਕੁਝ ਲਿਖ ਕੇ ਉਹਨੂੰ ਛੱਡ ਦਿਆ ਕਰਦੇ ਸਨ ਤੇ ਉਹ ਘੋੜਾ ਜਿੱਥੋਂ ਤੱਕ ਭੱਜ ਕੇ ਆਉਂਦਾ ਸੀ, ਉੱਥੋਂ ਤੱਕ ਉਸ ਰਾਜੇ ਦਾ ਰਾਜ ਸਮਝਿਆ ਜਾਂਦਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਧਾਰਨਾਵਾਂ ਨੂੰ ਵੀ ਅਸੀਂ ਹੋਰ ਸਪਸ਼ਟ ਕਰਨ ਦਾ, ਸਪਸ਼ਟਤਾ ਦੇ ਨਾਲ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਤੇ ਕਹਿੰਦੇ ਹਨ ਕਿ ਜਦੋਂ ਉਹ ਘੋੜਾ ਪੰਜਾਬ ਦੀ ਧਰਤੀ ਤੇ ਆਇਆ ਭਗਵਾਨ ਰਾਮਚੰਦਰ ਜੀ ਦਾ, ਤਾਂ ਉਸ ਘੋੜੇ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਪੰਜਾਬ ਦੇ ਜਾਇਆਂ ਨੇ, ਲਵ ਤੇ ਕੁਸ਼ ਨੇ ਫੜ ਲਿਆ। ਉਹ ਕਹਿੰਦੇ, ਭਗਵਾਨ ਰਾਮਚੰਦਰ ਜੀ, ਤੁਸੀਂ ਸੰਸਾਰ ਦੇ ਜੇਤੂ ਹੋ ਸਕਦੇ ਹੋ, ਪਰ ਸਾਡੀ ਧਰਤੀ ਤੇ ਤੁਹਾਡਾ ਘੋੜਾ ਜੇਤੂ ਰੂਪ ਦੇ ਵਿੱਚ ਨਹੀਂ ਫਿਰ ਸਕਦਾ। ਤਾਂ ਕਹਿੰਦੇ ਹਨ, ਉਸ ਵੇਲੇ ਵੀ ਅੰਮ੍ਰਿਤਸਰ ਦੀ ਧਰਤੀ ਤੇ ਬੜਾ ਵੱਡਾ ਯੁੱਧ ਹੋਇਆ। ਭਗਵਾਨ ਰਾਮਚੰਦਰ ਜੀ ਦੇ ਦੋਨੇ ਸੁਪੁੱਤਰ ਉਸ ਯੁੱਧ ਦੇ ਵਿੱਚ ਮੂਰਛਿਤ ਹੋ ਗਏ, ਬੇਹੋਸ਼ ਹੋ ਗਏ। ਆਖਰ ਜਦੋਂ ਮਾਤਾ ਸੀਤਾ ਜੀ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੂੰ ਪਤਾ ਨਹੀਂ ਸੀ। ਇਸ ਤਰ੍ਹਾਂ ਦੀ ਗੱਲ ਅਸੀਂ ਸੁਣਦੇ ਹਾਂ ਕਿ ਇਹ ਸਾਡੇ, ਜਦੋਂ ਉਹ ਇੱਥੇ ਜੰਮੇ ਪਲੇ ਵੱਡੇ ਹੋਏ, ਕਿ ਇਹ ਸਾਡੇ ਪਿਤਾ ਜੀ ਹਨ ਜਿਨ੍ਹਾਂ ਦਾ ਅਸੀਂ ਘੋੜਾ ਡੱਕਿਆ ਹੈ। ਤੇ ਜਦੋਂ ਯੁੱਧ ਦੀ ਸਮਾਪਤੀ ਹੋਈ ਤੇ ਮਾਤਾ ਜੀ ਨੇ ਪਤਾ ਲੱਗਾ ਸਾਰੀ ਗੱਲ ਦਾ ਮਾਤਾ ਸੀਤਾ ਜੀ ਨੂੰ, ਤੇ ਉਹਨਾਂ ਨੇ ਅੰਮ੍ਰਿਤਸਰ ਦੀ ਧਰਤੀ ਤੇ ਹੀ ਇਹ ਜਿਹੜਾ ਸਾਰਾ ਇਲਾਕਾ ਹੈ ਵਾਹਗੇ ਬਾਰਡਰ ਵਾਲਾ, ਜਾਂ ਜਿੱਥੇ ਬਾਲਮੀਕ ਜੀ ਦਾ ਸਥਾਨ ਹੈ, ਇਹਨਾਂ ਸਾਰਿਆਂ ਸਥਾਨਾਂ ਦੀ ਜਿਹੜੀ ਧਰਤੀ ਹੈ, ਇਸ ਸਥਾਨ ਤੇ ਕਹਿੰਦੇ ਨੇ ਕਿ ਮਾਤਾ ਸੀਤਾ ਜੀ ਦਾ ਤੇ ਭਗਵਾਨ ਸ੍ਰੀ ਰਾਮਚੰਦਰ ਜੀ ਦੇ ਸੁਪੁੱਤਰਾਂ ਦਾ ਉਹਨਾਂ ਦੇ ਨਾਲ ਮਿਲਾਪ ਹੋਇਆ। ਤੇ ਮਾਤਾ ਸੀਤਾ ਜੀ ਨੂੰ ਲੈ ਕੇ ਵਾਪਸ ਭਗਵਾਨ ਜੀ ਜਿਹੜੇ ਸੀ ਅਯੁੱਧਿਆ ਚਲੇ ਗਏ। ਪਰ ਜਿੰਨੇ ਵੀ ਦੁਨੀਆ ਦੇ ਇਤਿਹਾਸਕਾਰ ਨੇ, ਹੋ ਸਕਦਾ ਮੇਰੀ ਗੱਲ ਥੋੜ੍ਹੀ ਬਹੁਤੀ ਅਧੂਰੀ ਹੋਵੇ, ਕਿਉਂਕਿ ਕਿਸੇ ਚੀਜ਼ ਦਾ ਅੰਤ ਨਹੀਂ ਹੈ, ਕਿਸੇ ਖਿਆਲ ਦਾ ਅੰਤ ਨਹੀਂ ਹੈ, ਪਰ ਜਿੰਨੀ ਕੁ ਜਾਣਕਾਰੀ ਇਤਿਹਾਸਕ ਗ੍ਰੰਥਾਂ ਵਿੱਚ ਮਿਲਦੀ ਹੈ, ਫਿਰ ਇਸ ਧਰਤੀ ਤੇ ਰਹਿ ਕੇ ਲਵ ਨੇ ਲਾਹੌਰ ਵਸਾਇਆ ਤੇ ਕੁਸ਼ ਨੇ ਕਸੂਰ ਵਸਾਇਆ। ਇਹ ਜੋ ਵੱਡੇ ਸ਼ਹਿਰ ਅੱਜ ਘੁੱਗ ਵਸਦੇ ਨੇ, ਇਹਨਾਂ ਦੀ ਸਥਾਪਨਾ ਭਗਵਾਨ ਰਾਮਚੰਦਰ ਦੇ ਦੋਨਾਂ ਸੁਪੁੱਤਰਾਂ ਨੇ ਪੰਜਾਬ ਦੀ ਧਰਤੀ ਤੇ ਰਹਿ ਕੇ ਕੀਤੀ। ਤੇ ਕਿ ਭਗਵਾਨ ਦੀ ਵੀ ਕਈ ਵਾਰੀ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਭਗਵਾਨ ਦੇ ਰੂਪ ਹੋਏ ਮਹਾਨ ਪੁਰਸ਼ਾਂ ਦੀ, ਸਤਪੁਰਸ਼ਾਂ ਦੀ ਵੀ ਜਿਹੜੀ ਕਈ ਵਾਰੀ ਇਸ ਤਰ੍ਹਾਂ ਦੀ ਗੱਲ ਹੈ, ਪੰਜਾਬ ਦੇ ਜਾਇਆਂ ਨੇ ਉਸ ਨੂੰ ਵੀ ਨਹੀਂ ਝੱਲਿਆ। ਦੂਸਰੀ ਗੱਲ ਕਿ ਨਿਆਸਰਿਆਂ ਨੂੰ ਆਸਰਾ ਦੇਣਾ, ਧੰਨ ਬਾਬਾ, ਧੰਨ ਰਿਸ਼ੀ, ਧੰਨ ਭਗਵਾਨ ਬਾਲਮੀਕ ਜੀ, ਜਿਨ੍ਹਾਂ ਨੇ ਉਸ ਵੇਲੇ ਯੂਪੀ ਤੋਂ ਆਈ ਮਾਤਾ ਨੂੰ, ਇਸਤਰੀ ਨੂੰ, ਵਿਆਹੀ ਲੜਕੀ ਨੂੰ ਇਸ ਧਰਤੀ ਤੇ ਸ਼ਰਨ ਦਿੱਤੀ, ਉਹਦੇ ਬੱਚੇ ਪਾਲਣ ਲਈ ਉਹਨੂੰ ਵੱਡੀ ਪ੍ਰੇਰਨਾ ਦਿੱਤੀ, ਉਹਨੂੰ ਉਹਦਾ ਸਾਥ ਦਿੱਤਾ ਤੇ ਦੁਨੀਆ ਦੇ ਉੱਪਰ ਉਹਨਾਂ ਦੀ ਸਦੀਵੀ ਯਾਦ ਨੂੰ ਬਣਾ ਕੇ ਰੱਖਣ ਲਈ ਉਹਨਾਂ ਦਾ ਇਤਿਹਾਸ ਲਿਖਿਆ, ਜਿਸ ਨੂੰ ਦੁਨੀਆ ਦੇ ਵਿੱਚ ਬਾਲਮੀਕੀ ਰਮਾਇਣ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਅੱਜ ਦੇ ਦਿਨ ਮੈਂ ਸਮੂਹ ਬਾਲਮੀਕ ਭਾਈਚਾਰੇ ਜੀ ਨੂੰ, ਬਾਲਮੀਕ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਭਗਵਾਨ ਬਾਲਮੀਕ ਜੀ ਦੀ ਕਰਨੀ ਨਾਮੇ ਨੂੰ ਪ੍ਰਣਾਮ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਇਹੋ ਜਿਹੀ ਘਟਨਾ ਸਾਡੇ ਸਾਰਿਆਂ ਲਈ ਪ੍ਰੇਰਨਾ ਸਰੋਤ ਬਣੇ। ਅਸੀਂ ਇੱਥੇ ਸ਼ਰਨ ਆਇਆਂ ਨੂੰ ਵੀ ਥਾਂ ਦਈਏ ਤੇ ਜਿਹੜਾ ਕੋਈ ਆਪਣਾ ਘੋੜਾ ਚਾੜ੍ਹ ਕੇ ਲਿਆਵੇ, ਉਸ ਨੂੰ ਰੋਕਣ ਦੀ ਵੀ ਅਸੀਂ ਸਮਰੱਥਾ ਗ੍ਰਹਿਣ ਕਰੀਏ। ਇਹ ਸਾਡੇ ਜੀਵਨ ਦਾ ਹਿੱਸਾ ਬਣੇ, ਇਹ ਮੇਰਾ ਖਿਆਲ ਹੈ। ਇਹ ਕਿਸੇ ਨੂੰ ਬੁਰਾ ਲੱਗੇ ਤਾਂ ਮੈਂ ਖਿਮਾ ਮੰਗਦਾ ਹਾਂ। ਪ੍ਰੇਰਨਾਮਈ ਲੱਗੇ ਤਾਂ ਅਸੀਂ ਇਸ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਦਾ ਯਤਨ ਕਰੀਏ। ਇਸ ਨੂੰ ਹੋਰ ਬਹੁਤ ਜ਼ਿਆਦਾ ਸਪਸ਼ਟਤਾ ਦੇ ਨਾਲ, ਪਰਿਪੱਕਤਾ ਦੇ ਨਾਲ, ਬਹੁਤ ਸਾਰੇ ਤੱਥ ਇਕੱਠੇ ਕਰਕੇ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕਦਾ ਹੈ, ਪਰ ਕਿਉਂਕਿ ਸਾਡੇ ਕਾਰਜ ਦੀ ਸ਼ੁਰੂਆਤ ਹੈ, ਇਸ ਲਈ ਇਸ ਨੂੰ ਜ਼ਿਆਦਾ ਜਟਲ ਨਾ ਬਣਾਉਂਦਾ ਹੋਇਆ ਇੱਕ ਕਹਾਣੀ ਦੇ ਰੂਪ ਵਿੱਚ ਤੁਹਾਡੇ ਨਾਲ ਇਸ ਨੂੰ ਸਾਂਝਾ ਕਰਨ ਦਾ ਯਤਨ ਕੀਤਾ ਹੈ। ਆਪਣੇ ਖਿਆਲ ਨੂੰ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰੋ। ਸੋ ਆਓ, ਪਿਆਰ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।